ਪਾਰਟੀ ਹੋਵੇ ਵਧੀਆ ਹੋਵੇ, ਉਹ ਹੋਵੇ ਪਾਰਟੀ ਜਿਹੜੀ ਸਾਡੇ ਕੰਮ ਕਰੇ, ਸਾਰੇ ਸ਼ਹਿਰ ਨੂੰ ਵਧੀਆ ਔਰ ਸਾਫ਼ ਸੁਥਰਾ ਬਣਾਵੇ।
ਜਿਹੜਾ ਮਰਜ਼ੀ ਬਣ ਜਾਵੇ, ਸਾਨੂੰ ਕੀ ਮਿਲਣਾ ਜੀ? ਸਾਨੂੰ ਤਾਂ ਉਹੀ ਖੱਤੇ 'ਚ ਧੱਕੇ ਖਾਣੇ ਪੈਣੇ ਆ।
ਜਿਹੜਾ ਆਪਣੇ ਪੰਜਾਬ ਨੂੰ ਸੁਧਾਰ ਸਕੇ, ਨਸ਼ਾ ਖਤਮ ਕਰ ਸਕੇ। ਬਹੁਤ ਜ਼ਿਆਦਾ ਕ੍ਰਾਈਮ ਵੀ, ਨਸ਼ਾ ਵੀ ਬਹੁਤ ਜ਼ਿਆਦਾ ਵਧਿਆ ਹੋਇਆ ਹੈ।
ਸੀਐਮ ਉਹਨੂੰ ਦੇਖਣਾ ਚਾਹੁੰਦੇ ਜਿਹੜਾ ਕੁਝ ਕਰੇ ਵੀ, ਹਨਾ, ਜਿਹੜਾ ਆਪਣੇ ਵਾਅਦਿਆਂ ਤੇ ਰਵੇ ਵੀ। ਵੈਸੇ ਤਾਂ ਭਗਵੰਤ ਮਾਨ ਨੇ ਕੀਤਾ ਤਾਂ ਫਸਟ ਟਾਈਮ ਉਹਨਾਂ ਨੇ ਕੀਤਾ ਇਹ ਕੰਮ ਕਿ ਜਨਰਲ ਵਾਲਿਆਂ ਨੂੰ ਵੀ ਇਲੈਕਟ੍ਰਿਸਿਟੀ ਫ੍ਰੀ ਮਿਲੀ ਆ।
ਭਗਵੰਤ ਮਾਨ ਨੇ ਤਾਂ ਕੋਈ ਵਾਅਦਾ ਬੀਬੀਆਂ ਤਾਂ ਕੋਈ ਪੂਰਾ ਕੀਤਾ ਹੀ ਨਹੀਂ ਹੈਗਾ। ਹਜ਼ਾਰ
ਸਹੀ ਗੱਲ ਆ, ਹਜ਼ਾਰ ਹਜ਼ਾਰ ਰੁਪਇਆ ਨਹੀਂ ਮਿਲਿਆ ਹੈਗਾ।
ਐਕਚੁਅਲੀ ਅਜੇ ਤਾਂ ਕੋਈ ਚਿਹਰਾ ਹੀ ਨਹੀਂ ਆਇਆ ਸਾਡੇ ਸਾਹਮਣੇ ਕਿ ਜਿਹਨੂੰ ਅਸੀਂ ਕਰ ਸਕੀਏ ਐਕਸੈਪਟ, ਬਟ ਜੋ ਵੀ ਹੋਏਗਾ, ਅਸੀਂ ਸੋਚ ਰਹੇ ਹਾਂ ਕਿ ਅਕੋਰਡਿੰਗ ਟੂ ਲੋਕਾਂ ਦੀ ਫੈਸਿਲਿਟੀਜ਼ ਨੂੰ ਧਿਆਨ ਰੱਖਦੇ ਹੋਏ, ਦੇਸ਼ ਬਾਰੇ ਚੰਗਾ ਸੋਚਦਾ ਹੋਇਆ, ਉਹ ਚੀਜ਼ ਸਾਨੂੰ ਮੁੱਖ ਮੰਤਰੀ ਚਾਹੀਦਾ ਆ।
ਭਾਜੀ ਅੰਮ੍ਰਿਤਪਾਲ ਨਹਿਰੂ ਨੂੰ ਬਣਨਾ ਚਾਹੀਦਾ।
ਸੀਐਮ ਤੇ ਹੁਣ ਮੈਂ ਤਾਂ ਕਰਨ ਲੱਗ ਕਹਿੰਦਾ ਵੀ ਮੈਨੂੰ ਵੀ ਬਣਾ ਦਿਓ।
ਭਗਵੰਤ ਮਾਨ ਨੂੰ।
ਉਹਨਾਂ ਦਾ ਕੰਮ ਪਸੰਦ ਹੈ?
ਬਹੁਤ ਜ਼ਿਆਦਾ। ਜਿੰਨਾ ਉਹਨਾਂ ਨੇ ਕੀਤਾ, ਹੋਰ ਕਿਸੇ ਨੇ ਕੀਤਾ ਨਹੀਂ ਅੱਜ ਤੱਕ।
ਸੀਐਮ ਬਾਦਲ ਸਾਹਿਬ ਹੀ ਆਉਣ ਚਾਹੀਦੇ, ਉਹਨਾਂ ਦੀ ਸਰਕਾਰ ਆਉਣੀ ਚਾਹੀਦੀ, ਬਾਦਲ ਸਾਹਿਬ।
ਤੁਹਾਨੂੰ ਜਿਹੜੇ ਲੋਕ ਵੋਟ ਪਾਉਣਗੇ, ਉਹੀ ਬਣੂਗਾ। ਮੇਰੇ ਕਹਿਣਾ ਥੋੜ੍ਹਾ ਬਣ ਜਾਣਾ।
ਮੈਨੂੰ ਲੱਗਦਾ ਜੀ ਬਦਲਾਅ ਆਉਣਾ ਚਾਹੀਦਾ ਹੁਣ, ਚਰਨਜੀਤ ਚੰਨੀ ਨੂੰ ਦੁਬਾਰਾ ਆਉਣਾ ਚਾਹੀਦਾ ਇੱਕ ਵਾਰੀ ਫੇਰ।
ਆ ਭਗਵੰਤ ਮਾਨ ਨੇ ਹਜ਼ਾਰ ਰੁਪਏ ਕਿਉਂ ਨਹੀਂ ਦਿੱਤਾ ਨਾ ਦਾਦਨਾ ਕਿ ਕੋਈ ਮਕਾਨਾਂ ਦਾ ਕਰਦਾ, ਗਰੀਬਾਂ ਜਿਹੜੇ ਕਿਰਾਏ ਧੱਕੇ ਖਾਂਦੇ ਆ ਨਾ ਕੁਛ।
ਸਤਿ ਸ਼੍ਰੀ ਅਕਾਲ, Saanjh Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਸ਼ੂ ਕਪੂਰ। ਤੇ ਜਿਵੇਂ ਕਿ ਹੁਣ ਦੋ ਹਜ਼ਾਰ ਸਤਾਈ, ਜਿਹਦਾ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਦੋ ਹਜ਼ਾਰ ਸਤਾਈ ਇਲੈਕਸ਼ਨਸ ਆਉਣ ਵਾਲੇ ਨੇ ਤੇ ਹਰ ਇੱਕ ਪਾਰਟੀ ਨੇ ਆਪਣੀ ਆਪਣੀ ਤਿਆਰੀ ਵੀ ਖਿੱਚ ਲਈ ਹੈ, ਪਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਆਪਾਂ ਮਾਰਕੀਟ ਦੇ ਵਿੱਚ ਆਏ ਹਾਂ, ਫੀਲਡ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜ਼ਮੀਨੀ ਸਤਰ ਤੇ ਲੋਕ ਕਿਵੇਂ ਦੇਖਦੇ ਨੇ, ਜੋ ਮੌਜੂਦਾ ਸੀਐਮ ਨੇ ਉਹਨਾਂ ਦੇ ਕੰਮਕਾਜ ਨੂੰ ਕਿਵੇਂ ਦੇਖਦੇ ਨੇ ਤੇ ਅੱਗੇ ਦੋ ਹਜ਼ਾਰ ਸਤਾਈ ਚ ਕਿਹਨੂੰ ਚਾਹੁੰਦੇ ਨੇ ਕਿ ਪੰਜਾਬ ਦਾ ਸੀਐਮ ਬਣੇ। ਸੋ ਤੁਸੀਂ ਵੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਆਪਣੀ ਵੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਅਕੋਰਡਿੰਗ ਤੁਹਾਨੂੰ ਕੀ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਚ ਕਿਹਨੂੰ ਸਾਡੇ ਪੰਜਾਬ ਦਾ ਸੀਐਮ ਬਣਨਾ ਚਾਹੀਦਾ ਹੈ?
ਪਾਰਟੀ ਹੋਵੇ ਵਧੀਆ ਹੋਵੇ, ਉਹ ਹੋਵੇ ਪਾਰਟੀ ਜਿਹੜੀ ਸਾਡੇ ਕੰਮ ਕਰੇ, ਸਾਰੇ ਸ਼ਹਿਰ ਨੂੰ ਵਧੀਆ ਔਰ ਸਾਫ਼ ਸੁਥਰਾ ਬਣਾਵੇ। ਸਾਰੇ ਸ਼ਹਿਰ ਦਾ ਜਾਂ ਨਿਕਾਸ ਰੁਕਿਆ ਹੋਇਆ ਵਾ, ਜਿੱਦਾਂ ਬੱਸ ਅੱਡੇ ਪਾਣੀ, ਆਪਣੇ ਸਿਨੇਮਾ ਰੋਡ ਪਾਣੀ ਬਹੁਤ ਭਰ ਜਾਂਦਾ ਵਾ, ਗੋਸ਼ਾ ਰੋਡ ਬਹੁਤ ਪਾਣੀ ਭਰ ਜਾਂਦਾ, ਇਹਦਾ ਕੋਈ ਨਿਕਾਸ ਹੈ ਨਹੀਂ। ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਕੋਈ ਸਰਕਾਰ ਆਵੇ ਵਧੀਆ ਆਵੇ, ਜਿਹੜੀ ਗਰੀਬਾਂ ਦੀ ਵੀ ਸੁਣੇ। ਰਾਜ ਟ੍ਰੈਫਿਕ ਇਹਨਾਂ ਵੱਧ ਚੁੱਕਾ ਵਾ, ਇਹਨਾਂ ਦਾ ਵੀ ਕੋਈ ਵਧੀਆ ਸੁਭਾਅ ਹੋਵੇ ਜਿਹੜਾ ਟ੍ਰੈਫਿਕ ਘੱਟ ਜਾਵੇ ਬਾਜ਼ਾਰ ਵਿੱਚ। ਗਾਂਹ ਦੀ ਗਾਂਹ ਟ੍ਰੈਫਿਕ ਇੰਨਾ ਵਧੀ ਜਾਂਦਾ ਵਾ, ਲੋਕਾਂ ਨੂੰ ਲੰਘਣਾ ਬਹੁਤ ਮੁਸ਼ਕਲ ਹੋ ਗਿਆ ਬਾਜ਼ਾਰ ਵਿੱਚ। ਮੰਤਰੀ ਜੀ ਉਹੀ ਵਧੀਆ ਹੀ ਆਵੇ ਆਪਣਾ, ਜੋ ਜੋ ਪੰਜਾਬ ਨੂੰ ਚਲਾਵੇ, ਸ਼ਹਿਰ ਨੂੰ ਚਲਾਵੇ, ਸਾਰੇ ਸ਼ਹਿਰ ਨੂੰ ਚਲਾਵੇ, ਵਧੀਆ ਵਧੀਆ ਸਰਕਾਰ ਹੋਣੀ ਚਾਹੀਦੀ ਹੈ।
ਭਾਜੀ ਅੰਮ੍ਰਿਤਪਾਲ ਨਹਿਰੂ ਨੂੰ ਬਣਨਾ ਚਾਹੀਦਾ।
ਮੈਮ, ਕੋਈ ਇਦਾਂ ਦਾ ਹੋਵੇ ਕਿ ਜਿਹੜਾ ਆਪਣੇ ਨਸ਼ਾ ਬਿਲਕੁਲ ਹੀ ਖਤਮ ਕਰੇ। ਇਦਾਂ ਦਾ ਹਜੇ ਤੱਕ ਸਾਡੀ ਨਜ਼ਰ 'ਚ ਕੋਈ ਵੀ ਨਹੀਂ ਹੈਗਾ, ਨਾ ਕੋਈ ਆਇਆ ਹੀ ਆ ਕਿ ਜਿਹੜਾ ਆਪਣੇ ਪੰਜਾਬ ਨੂੰ ਸੁਧਾਰ ਸਕੇ, ਨਸ਼ਾ ਖਤਮ ਕਰ ਸਕੇ। ਬਹੁਤ ਜ਼ਿਆਦਾ ਕ੍ਰਾਈਮ ਵੀ, ਨਸ਼ਾ ਵੀ ਬਹੁਤ ਜ਼ਿਆਦਾ ਵਧਿਆ ਹੋਇਆ ਆ। ਆਪਾਂ ਨੂੰ ਇਦਾਂ ਦਾ ਬੰਦਾ ਚਾਹੀਦਾ ਆ ਜਿਹੜਾ ਨਸ਼ਾ ਮੁਕਤ ਪੰਜਾਬ ਨੂੰ, ਇੰਡੀਆ ਨੂੰ ਕਰੇ। ਉਹ ਆਪਾਂ ਕੋਲ ਹੈ ਨਹੀਂ ਆ।
ਸੀਐਮ ਤੇ
ਹੁਣ ਮੈਂ ਤਾਂ ਕਰਨ ਲੱਗ ਕਹਿੰਦਾ ਵੀ ਮੈਨੂੰ ਵੀ ਬਣਾ ਦਿਓ। ਆਪਾਂ ਕਿਸੇ ਨੂੰ ਕੀ ਦੇਖਣਾ, ਤਾਂ ਜਿਹੜੇ ਸਾਰੇ ਅਸੀਂ ਦੇਖੇ ਹੀ ਹੋਏ ਆ ਵੀ ਜਿਨ੍ਹਾਂ ਨੇ ਜਿਨ੍ਹਾਂ ਨੇ ਸਾਨੂੰ ਇੰਨਾ ਕੁ ਬੇਵਕੂਫ ਬਣਾ ਲਿਆ, ਇਹ ਕਰ ਦੇਂਗੇ, ਉਹ ਕਰ ਦੇਂਗੇ, ਉਹ ਕਰ ਦੇਂਗੇ, ਹਜੇ ਤੱਕ ਤਾਂ ਕੁਝ ਨਹੀਂ ਹੋਇਆ।
ਤੇ
ਤੇ ਮੈਨੂੰ ਆਸ ਵੀ ਨਹੀਂ ਹੈਗੀ ਵੀ ਜਿਹੜੇ ਸੱਤ ਅੱਠ ਮਹੀਨੇ ਬਚਦੇ ਆ ਵੀ ਸਾਡੇ ਭਗਵੰਤ ਮਾਨ ਜੀ ਕੁਝ ਕਰ ਲੈਣਗੇ। ਆ ਜਿਹੜੇ ਹਾਂ ਬੋਰਡ ਜਿਹੜੇ ਆ, ਇਹ ਕਹਿੰਦੇ ਹੁੰਦੇ ਸੀ ਵੀ ਇਹ ਮੈਂ ਐਡ ਨਹੀਂ ਕਰੂੰਗਾ, ਪਰ ਮੈਂ ਆਪਣੀ ਲਾਈਫ 'ਚ ਇੰਨੀ ਕੁ ਐਡਵਰਟਾਈਜ਼ਮੈਂਟ ਕਿਸੇ ਵੀ ਸਰਕਾਰ ਦੇ ਮੁੱਖ ਮੰਤਰੀ ਦੀ ਨਹੀਂ ਦੇਖੀ।
ਅਗਰ ਤੁਸੀਂ ਸੀਐਮ ਬਣ ਜਾਂਦੇ ਹੋ ਤੇ ਕੀ ਚੇਂਜਸ ਨੇ ਜੋ ਸਭ ਤੋਂ ਪਹਿਲਾਂ ਲੈ ਕੇ ਆਉਂਗੇ?
ਇੱਕ ਦਿਨ ਤੁਹਾਨੂੰ ਯਾਦ ਹੋਣਾ ਬੇਟਾ ਜੀ, ਫਿਲਮ ਆਈ ਸੀ ਇੱਕ ਦਿਨ ਦਾ ਸੀਐਮ ਸੀ, ਕੀ ਨਾਇਕ। ਹਾਂ, ਮੈਂ ਕੋਸ਼ਿਸ਼ ਕਰੂੰਗਾ ਉਦਾਂ ਦਾ ਕੰਮ ਕਰਾਂ।
ਭਗਵੰਤ ਮਾਨ ਨੂੰ।
ਉਹਨਾਂ ਦਾ ਕੰਮ ਪਸੰਦ ਆਇਆ?
ਬਹੁਤ ਜ਼ਿਆਦਾ। ਜਿੰਨਾ ਉਹਨਾਂ ਨੇ ਕੀਤਾ ਹੋਰ ਕਿਸੇ ਨੇ ਕੀਤਾ ਨਹੀਂ ਅੱਜ ਤੱਕ। ਜੇ ਅਸੀਂ ਉਹਦੇ ਕੀਤੇ ਨੂੰ ਅਣਦੇਖਿਆ ਕਰਦੇ ਹਾਂ ਤਾਂ ਅਸੀਂ ਨਾ ਸ਼ੁਕਰੇ ਹਾਂ।
Thank you sir.
Free ਮਿਲ ਰਿਹਾ ਸਭ ਕੁਝ, ਕੀ ਕੁਝ ਨਹੀਂ ਮਿਲਿਆ ਜਨਤਾ ਨੂੰ? ਜੇ ਖਾ ਪੀ ਕੇ ਵੀ ਕਿਸੇ ਨੇ ਮੁੱਕਰਨਾ ਤਾਂ ਉਹਦੀ ਕਿਸਮਤ ਮਾੜੀ ਆ।
ਵਧੀਆ ਹੋਵੇ, ਸਭ ਦੇ ਖੁਸ਼ੀਆਂ ਆਉਣ, ਸਭ ਨੂੰ ਤੰਦਰੁਸਤੀਆਂ ਚਾਹੀਦੀਆਂ ਹੈ, ਖੁਦਾ ਦੀਆਂ ਸਭ ਨੂੰ ਰਹਿਮਤਾਂ ਮਿਲਣ।
ਜਿਹੜਾ ਮਰਜ਼ੀ ਬਣ ਜਾਵੇ, ਸਾਨੂੰ ਕੀ ਮਿਲਣਾ ਜੀ? ਸਾਨੂੰ ਤਾਂ ਉਹੀ ਖੱਤੇ 'ਚ ਧੱਕੇ ਹੀ ਖਾਣੇ ਪੈਣੇ ਆ, ਠੀਕ ਹੈ ਨਾ? ਖੇਤੀ ਕਰਨੀ ਆ, ਰੋਟੀ ਮਿਲਣੀ ਆ, ਕਿਸੇ ਨੂੰ ਕੁਝ ਨਹੀਂ ਦੇਣਾ।
ਸੀਐਮ ਬਾਦਲ ਸਾਹਿਬ ਹੀ ਆਉਣ ਚਾਹੀਦੇ, ਉਹਨਾਂ ਦੀ ਸਰਕਾਰ ਆਉਣੀ ਚਾਹੀਦੀ ਬਾਦਲ ਸਾਹਿਬ ਦੀ।
ਤਾਂ ਹੁਣ ਜਿਹੜੇ ਲੋਕ ਵੋਟ ਪਾਉਣਗੇ ਉਹੀ ਬਣੂਗਾ, ਹੁਣ ਮੇਰੇ ਕਹਿਣਾ ਥੋੜ੍ਹਾ ਬਣ ਜਾਣਾ।
ਫਿਰ ਵੀ ਇੱਕ ਪਾਰਟਿਕੂਲਰ ਚੋਇਸ ਹੁੰਦੀ ਆ ਵੀ ਇਹ ਚਿਹਰਾ ਬਣਨਾ ਚਾਹੀਦਾ ਸੀਐਮ।
ਨਾ, ਨਹੀਂ, ਇਦਾਂ ਦਾ ਕੁਛ ਨਹੀਂਗਾ। ਉਹ ਤਾਂ ਕਮਿਊਨਿਟੀ ਆ, ਜਿੱਧਰ ਨੂੰ ਵੋ- ਵੋਟ ਪਾਊਗੀ, ਜਿਹੜਾ ਬਣ ਜਾਊਗਾ ਬਣ ਜਾਊਗਾ, ਉਹ ਹੀ ਮਨਜ਼ੂਰ ਆ ਸਾਨੂੰ ਬਸ।
ਦੇਖੋ, ਹੁਣ ਤੱਕ ਤਾਂ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਕੰਮ ਕੀਤਾ। ਸਾਨੂੰ ਜਿੱਦਾਂ ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ ਤਾਂ ਸਾਨੂੰ ਕਈ ਵਾਰ ਕਾਗਜ਼ੀ ਕਾਰਵਾਈ ਕਰਨੀ 'ਚ ਬਹੁਤ ਪ੍ਰੋਬਲਮ ਆਉਂਦੀ ਹੁੰਦੀ ਸੀਗੀ, ਤਾਂ ਉਹਨਾਂ ਨੇ ਸੁਵਿਧਾ ਸੈਂਟਰ ਜਿਹੜੇ ਓਪਨ ਕੀਤੇ ਆ, ਡੋਰ ਟੂ ਡੋਰ ਤੁਸੀਂ ਆਪਣਾ ਕੰਮ ਕਰਾ ਸਕਦੇ ਆ, ਤੇ ਹੋਰ ਬਿੱਲ ਵੀ ਮਾਫ ਕਰਾਏ ਨੇ। ਬਹੁਤ ਵਧੀਆ ਕੰਮ ਵੀ ਕੀਤਾ ਆ ਤੇ ਅਸੀਂ ਚਾਹੁੰਦੇ ਹਾਂ, ਹੋਰ ਵੀ ਉਮੀਦ ਰੱਖਦੇ ਇਹਨਾਂ ਦੇ ਸਰਕਾਰਾਂ ਦੇ ਕੋਲੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਕੰਮ ਕਰਨਗੇ।
ਸੀਐਮ ਭਗਵੰਤ ਮਾਨ ਫਿਰ ਤੋਂ ਸੀਐਮ ਬਣ ਜਾਂਦੇ ਨੇ ਤੇ ਹੋਰ ਕਿਹੜੀਆਂ ਉਮੀਦਾਂ ਨੇ ਜਾਂ ਹੋਰ ਕਿਹੜੀਆਂ ਮੰਗਾਂ ਨੇ ਜੋ ਤੁਹਾਨੂੰ ਲੱਗਦਾ ਹੈ ਕਿ ਅੱਗੇ ਲੈ ਕੇ ਆਉਣੀਆਂ ਚਾਹੀਦੀਆਂ?
ਉਮੀਦਾਂ ਜੀ ਇਹੀ ਹੈ ਕਿ ਜਿੱਦਾਂ ਹੁਣ ਆਏ ਜ- ਆਏ ਦਿਨ ਰੋਜ਼ ਗੋਲੀ ਚੱਲਦੀ ਆ, ਬਦਮਾਸ਼ ਬਹੁਤ, ਚੋਰੀ ਬਹੁਤ ਹੋਣ ਲੱਗ ਪਈ ਆ, ਇਹਨਾਂ ਨੂੰ ਨਕੇਲ ਪਾਈ ਜਾਵੇ। ਅਸੀਂ ਇਹ ਆਸ ਕਰਦੇ ਹਾਂ ਕਿ ਤੁਹਾਡੇ ਕੈਮਰੇ ਦੇ ਮਾਧਿਅਮ ਦੇ ਰਾਹੀਂ ਕਿ ਚੋਰਾਂ ਦੇ ਉੱਤੇ ਨੱਥ ਪਾਈ ਜਾਵੇ ਤੇ ਜਿਹੜੇ ਲੁੱਟਾਂ ਖੋਹਾਂ ਕਰਦੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਸੀਐਮ ਉਹਨੂੰ ਦੇਖਣਾ ਚਾਹੁੰਦੇ ਜਿਹੜਾ ਕੁਝ ਕਰੇ ਵੀ, ਹਨਾ, ਜਿਹੜਾ ਆਪਣੇ ਵਾਅਦਿਆਂ ਤੇ ਰਵੇ ਵੀ। ਵੈਸੇ ਤਾਂ ਭਗਵੰਤ ਮਾਨ ਨੇ ਕੀਤਾ ਤਾਂ ਫਸਟ ਟਾਈਮ ਉਹਨਾਂ ਨੇ ਕੀਤਾ ਇਹ ਕੰਮ ਕਿ ਜਨਰਲ ਵਾਲਿਆਂ ਨੂੰ ਵੀ ਇਲੈਕਟ੍ਰਿਸਿਟੀ ਫ੍ਰੀ ਮਿਲੀ ਆ, ਨਹੀਂ ਤਾਂ ਅੱਜ ਤੱਕ ਅਸੀਂ ਜਨਰਲ ਚਾਹੁੰਦੇ ਆ, ਕੋਈ ਸਹੂਲਤ ਨਹੀਂ ਮਿਲੀ। ਇਸ ਲਈ ਮੈਂ ਉਹਨਾਂ ਨੂੰ ਸੌ ਚੋਂ ਸੌ ਪੁਆਇੰਟ ਦਿੰਨੀ ਆ ਕਿ ਤਿੰਨ ਸੌ ਯੂਨਿਟ ਸਾਨੂੰ ਵੀ ਫ੍ਰੀ ਹੋਏ ਆ। ਇਹ ਪਹਿਲੀ ਵਾਰੀ ਹੋਇਆ, ਇਦਾਂ ਕਦੀ ਹੋਇਆ ਹੀ ਨਹੀਂ।
ਬਾਅਦ ਚ ਵਾਅਦੇ ਪੂਰੇ ਕੋਈ ਵੀ ਨਹੀਂ ਕਰਦਾ ਹੈਗਾ, ਕਹਿ ਦਿੰਦੇ ਪਰ ਕਰਦਾ ਨਹੀਂ ਕੋਈ ਵੀ ਹੈਗਾ।
ਤੇ ਜੇ ਸੀਐਮ ਭਗਵੰਤ ਮਾਨ ਇੱਕ ਵਾਰ ਫਿਰ ਤੋਂ ਸੀਐਮ ਬਣ ਜਾਂਦੇ ਨੇ, ਹੋਰ ਕਿਹੜੀਆਂ ਮੰਗਾਂ ਜਾਂ ਹੋਰ ਕਿਹੜੀਆਂ ਆਸਾਂ ਨੇ ਉਹਨਾਂ
ਭਗਵੰਤ ਮਾਨ ਨੇ ਤਾਂ ਕੋਈ ਵਾਅਦਾ ਬੀਬੀਆਂ ਤਾਂ ਕੋਈ ਪੂਰਾ ਕੀਤਾ ਹੀ ਨਹੀਂ ਹੈਗਾ। ਹਜ਼ਾਰ
ਨਾ ਨਾ, ਸਹੀ ਗੱਲ ਆ, ਹਜ਼ਾਰ ਹਜ਼ਾਰ ਰੁਪਇਆ ਨਹੀਂ ਮਿਲਿਆ ਹੈਗਾ।
ਬਸ ਕੋਈ ਨਵਾਂ ਜਿਹੜਾ ਆਣੇ ਵਾਲਾ ਆ, ਉਹ ਕ- ਪੰਜਾਬ ਲਈ ਕੋਈ ਵਧੀਆ ਅੱਛੇ ਕੰਮ ਕਰਨੇ ਵਾਲਾ ਆਵੇ, ਹਨਾ।
ਪਹਿਲਾਂ ਜਿਹੜੇ ਕੰਮ ਕੀਤੇ ਗਏ, ਹੁਣ ਜਿਹੜੇ ਮੌਜੂਦਾ ਸੀਐਮ ਨੇ, ਕਿਵੇਂ ਦੇਖਦੇ ਹੋ ਉਹਨਾਂ ਦੇ ਕੰਮਾਂ ਨੂੰ?
ਠੀਕ ਹੀ ਆ ਉੱਦਾਂ, ਤਕਰੀਬਨ ਠੀਕ ਠੀਕ ਹੀ ਆ, ਪਰ ਇਹ ਤੋਂ ਵੀ ਜ਼ਿਆਦਾ ਵਧੀਆ ਹੋਣੇ ਚਾਹੀਦੇ ਆ।
ਐਕਚੁਅਲੀ ਅਜੇ ਤਾਂ ਕੋਈ ਚਿਹਰਾ ਹੀ ਨਹੀਂ ਆਇਆ ਸਾਡੇ ਸਾਹਮਣੇ ਕਿ ਜਿਹਨੂੰ ਅਸੀਂ ਕਰ ਸਕੀਏ ਐਕਸੈਪਟ, ਬਟ ਜੋ ਵੀ ਹੋਏਗਾ ਅਸੀਂ ਸੋਚ ਰਹੇ ਹਾਂ ਕਿ ਅਕੋਰਡਿੰਗ ਟੂ ਲੋਕਾਂ ਦੀ ਫੈਸਿਲਿਟੀਜ਼ ਨੂੰ ਧਿਆਨ ਰੱਖਦੇ ਹੋਏ, ਦੇਸ਼ ਬਾਰੇ ਚੰਗਾ ਸੋਚਦਾ ਹੋਇਆ, ਉਹ ਚੀਜ਼ ਸਾਨੂੰ ਮੁੱਖ ਮੰਤਰੀ ਚਾਹੀਦਾ ਆ।
ਮੌਜੂਦਾ ਸੀਐਮ ਬਾਰੇ ਕੀ ਰਾਏ ਹੈ?
ਅਹ ਭਗਵੰਤ ਮਾਨ ਜੀ ਸੀਐਮ ਠੀਕ ਆ, ਬਟ ਕਈ ਵੇਲੇ ਕੋਈ ਇੱਦਾਂ ਦੇ ਫੈਸਲੇ ਜੋ ਸਾਡੇ ਪੱਖ ਵਿੱਚ ਨਹੀਂ ਆ ਰਹੇ। ਅਸੀਂ ਚਾਹੁੰਦੇ ਹਾਂ ਕੋਈ ਵੀ ਜੋ ਫੈਸਲਾ ਲੈਣ ਕਿ ਆਮ ਜਨਤਾ ਨੂੰ ਆਪਣੇ ਨਜ਼ਰ ਵਿੱਚ ਰੱਖ ਕੇ ਤਾਂ ਫੈਸਲਾ ਲੈਣ।
ਅਹ ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਜਿਹੜੇ ਛੋਟੇ ਛੋਟੇ ਮੁੱਦੇ ਹੁੰਦੇ ਨੇ, ਉਹਨਾਂ ਨੂੰ ਵੀ ਪਹਿਲਾਂ ਹੱਲ ਕੀਤਾ ਜਾਵੇ। ਜਿਹੜੀ ਸਰਕਾਰਾਂ, ਜਿਹੜੇ ਐਮਐਲਏ ਤੋਂ ਜਿਹੜੇ ਛੋਟੀ ਛੋਟੀਆਂ ਸੜਕਾਂ ਹੋ ਗਈਆਂ, ਆਪਾਂ
ਡਿਸਟ੍ਰਿਕਟ ਵਾਈਜ਼ ਸਾਰੇ ਫੈਸਲੇ ਲਏ ਜਾਣ।
ਛੋਟੀਆਂ ਛੋਟੀਆਂ ਸੜਕਾਂ, ਜਿੱਦਾਂ ਛੋਟੇ ਛੋਟੇ ਮਸਲੇ, ਕੋਈ ਇਵੈਂਟ ਆਂਦਾ ਤੇ ਆਪਾਂ ਪੱਚ ਪੁੱਚ ਲਾ ਕੇ ਸੜਕਾਂ ਤਿਆਰ ਕਰਾ ਦਿੰਦੇ ਆ, ਬਟ ਪ੍ਰੋਪਰ ਸੜਕ ਕਦੋਂ ਬਣੇਗੀ? ਸਭ ਤੋਂ ਮੇਨ ਵੱਡਾ ਮਸਲਾ ਇਹੀ ਹੈਗਾ। ਮੈਨੂੰ ਦੱਸੋ, ਪਿਛਲੇ ਪੰਜਾਂ ਸਾਲਾਂ ਦੇ ਵਿੱਚ ਕੋਈ ਪ੍ਰੋਪਰ ਸੜਕ ਦਿਖਾ ਦਿਓ ਸਾਡੇ ਏਰੀਆ 'ਚ ਜਿਹੜੀ ਬਣੀ ਹੋਵੇ। ਸਿਰਫ ਆਪਾਂ ਪੱਚ ਵਗੈਰਾ ਦੀ ਗੱਲ ਨਹੀਂ ਕਰਦੇ, ਆਪਾਂ ਕਹਿੰਦੇ ਆ ਪ੍ਰੋਪਰ ਸੜਕ ਜੇ ਫਗਵਾੜੇ ਸ਼ਹਿਰ 'ਚੋਂ ਬਣੀ ਹੋਵੇ ਤਾਂ ਜ਼ਰੂਰ ਦੱਸੋ।
ਮੈਨੂੰ ਲੱਗਦਾ ਜੀ ਬਦਲਾਅ ਆਉਣਾ ਚਾਹੀਦਾ ਹੁਣ, ਚਰਨਜੀਤ ਚੰਨੀ ਨੂੰ ਦੁਬਾਰਾ ਆਉਣਾ ਚਾਹੀਦਾ ਇੱਕ ਵਾਰੀ ਫਿਰ।
ਮੌਜੂਦਾ ਸੀਐਮ ਬਾਰੇ ਕੀ ਖਿਆਲ ਹੈ?
ਠੀਕ ਹੈ, ਜੋ ਲੋਕਾਂ ਨੇ ਸੋਚਿਆ ਸੀ ਉਸ ਉਮੀਦ ਨਾਲ ਕੁਝ ਹੋਇਆ ਨਹੀਂ ਜੀ।
ਤੇ ਚਰਨਜੀਤ ਚੰਨੀ ਬਾਰੇ ਕੁਝ, ਉਹਨਾਂ ਨੂੰ ਕਿਉਂ ਪਸੰਦ?
ਉਹਨਾਂ ਨੇ ਚਾਲੀ ਦਿਨ ਰਹੇ ਸੀ ਮੁੱਖ ਮੰਤਰੀ, ਲੇਕਿਨ ਬਹੁਤ ਵਧੀਆ ਲੋਕਾਂ ਨੂੰ ਜੋੜਿਆ ਸੀ ਆਪਣੇ ਨਾਲ। ਲੱਗਦਾ ਵੀ ਉਹ ਸ਼ਾਇਦ ਕੁਛ ਹੋਣਗੇ ਤਾਂ ਚੇਂਜ ਹੋਊਗਾ ਜੀ।
ਤੇ ਮੈਮ, ਤੁਸੀਂ ਕਿਹਨੂੰ ਹੁਣ ਦੋ ਹਜ਼ਾਰ ਸਤਾਈ ਚ ਪੰਜਾਬ ਦਾ ਸੀਐਮ ਦੇਖਣਾ ਚਾਹੁੰਦੇ ਹੋ?
ਅਸੀਂ ਭਗਵੰਤ ਮਾਨ ਨੂੰ।
ਕਿਉਂ ਪਸੰਦ ਕਰਦੇ ਹੋ?
ਅਸੀਂ ਦੇਖੋ ਨਹੀਂ ਬਿੱਲ ਮਾਫ ਕੀਤੇ ਆ ਬਿਜਲੀ ਦੇ, ਕਿੰਨੇ ਕਿੰਨੇ ਬਿੱਲ ਆਉਂਦੇ ਸੀਗੇ। ਹਾਂਜੀ।
ਇਸ ਤੋਂ ਇਲਾਵਾ?
ਬਸ ਸਾਨੂੰ ਤਾਂ ਇਹੀ ਆ।
ਹੁਣ ਅੱਗੇ ਕਿਹੜੀਆਂ ਆਸਾਂ ਨੇ ਉਹਨਾਂ ਤੋਂ ਕਿ ਹੋਰ ਕਿਹੜੇ ਬਦਲਾਵ ਲੈ ਕੇ?
ਹੋਰ ਜਿਹੜੇ ਕੰਮ ਪਿੰਡਾਂ ਦੇ ਰਹਿੰਦੇ ਉਹ ਕਰਵਾਵਾਂਗੇ ਅਸੀਂ ਪੰਚ ਆ।
ਬਾਦਲ ਬਾਦਲ ਦੇ ਉਹ 'ਚ ਉਹ ਸਹੀ ਆ।
ਕਿਉਂ ਪਸੰਦ ਕਰਦੇ ਹੋ?
ਉਹ ਕੁੜੀਆਂ ਦੇ ਉਹਨੇ ਕੰਪਿਊਟਰ ਵੀ ਦਿੱਤੇ ਸਕੂਲਾਂ 'ਚ, ਦੇ ਲਓ ਵੀ ਆ ਵਜ਼ੀਫੇ ਕੀ ਆ, ਦ- ਦਾਖਲੇ ਮਾਫ ਕੀਤੇ ਆ, ਹੋਰ ਵੀ ਬਹੁਤ ਕੁਛ ਕੀਤਾ ਉਹਨੇ, ਪ- ਪੈਨਸ਼ਨ ਪੁੰਸ਼ਨ ਬਾਰੇ ਆ। ਭਗਵੰਤ ਮਾਨ ਨੇ ਹਜ਼ਾਰ ਰੁਪਏ ਘਿਓ ਨਹੀਂ ਦਿੱਤਾ ਤੇ ਨਾ ਦਾਦਣਾ ਕਿ ਕੋਈ ਮਕਾਨਾਂ ਦਾ ਕਰਦਾ, ਗਰੀਬਾਂ ਜਿਹੜੇ ਕਿਰਾਏ ਧੱਕੇ ਖਾਂਦੇ ਆ, ਨਾ ਕੁਛ ਤੇ ਨਾ ਹੀ ਉਹ ਹੋਰ ਕੰਮਾਂ 'ਚ ਹੈਗਾ ਆ। ਵੀ ਇਹ ਤਾਂ ਬੇਕਾਰ ਹੀ ਆ, ਇਹ ਤਾਂ ਆਹ ਕਹਿ ਨਹੀਂ ਸਕਦੇ ਕੁਛ ਵੀ, ਇਹ ਨਹੀਂ ਕੋਈ ਕੰਮ ਕਰਦਾ ਚੰਗੇ। ਗਰੀਬਾਂ ਨੂੰ ਦੇਖਦਾ ਫਾਇਦਾ ਕੀ ਆ? ਹੁਣ ਸਾਡੇ ਵਰਗੇ ਧੱਕੇ ਖਾਂਦੇ ਕਿਰਾਇਆਂ ਤੇ, ਕੀ ਕਰਦਾ, ਕੁਛ ਕਰਦਾ ਉਹ?
ਸੋ ਫਗਵਾੜਾ ਮਾਰਕੀਟ ਦੇ ਵਿੱਚ ਇਸ ਫਗਵਾੜਾ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਤੁਸੀਂ ਲੋਕਾਂ ਦੇ ਰਿਵਿਊਜ਼ ਸੁਣੇ ਕਿ ਉਹ ਕਿਹਨੂੰ ਚਾਹੁੰਦੇ ਨੇ ਅ, ਦੋ ਹਜ਼ਾਰ ਸਤਾਈ ਚ ਪੰਜਾਬ ਦਾ ਸੀਐਮ। ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਤੁਸੀਂ ਦੇਖ ਲਈ ਹੈ, ਤੁਹਾਡੀ ਇਸ ਬਾਰੇ ਕੀ ਰਾਏ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਕਿਹਨੂੰ ਦੇਖਣਾ ਚਾਹੁੰਦੇ ਹੋ ਦੋ ਹਜ਼ਾਰ ਸਤਾਈ ਚ ਪੰਜਾਬ ਦਾ।